ਮੈਨੂੰ ਮਾਣ ਹੈ ਆਪਣੇ ਪੁੱਤਰ ਸ਼ਹੀਦ ਉੱਤੇ।
ਮਾਰਚ ਅਪ੍ਰੈਲ 'ਚ ਵਿਆਹ ਦੀ ਪਲੈਨਿੰਗ ਸੀ।
ਤੇ ਮਾਰਚ ਅਪ੍ਰੈਲ ਦਾ ਵਿਆਹ ਹੀ ਕਰਨਾ ਚਾਹੁੰਦੀ ਹਾਂ।
ਗੁਲਮਰਗ ਦੇ ਵਿੱਚ ਪੈਟਰੋਲਿੰਗ ਕਰਦੇ ਦੌਰਾਨ ਪੰਜਾਬ ਦਾ ਫੌਜੀ ਜਵਾਨ ਹੋਇਆ ਸ਼ਹੀਦ। ਅੱਜ ਮ੍ਰਿਤਕ ਦੇਹ ਜੱਦੀ ਪਿੰਡ ਪਹੁੰਚੇ ਤੇ ਸ਼ਹੀਦ ਦਾ ਸਰਕਾਰੀ ਸਨਮਾਨਾਂ ਦੇ ਨਾਲ ਕੀਤਾ ਗਿਆ ਅੰਤਿਮ ਸੰਸਕਾਰ। ਤੁਹਾਨੂੰ ਦੱਸਦੇ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਭੈਣੀ ਖਾਦਰ ਦਾ ਰਹਿਣ ਵਾਲਾ ਇੱਕ ਫੌਜੀ ਜਵਾਨ, ਜਿਸ ਦਾ ਨਾਮ ਗੁਰਪ੍ਰੀਤ ਸਿੰਘ ਸੀ, ਜੋ ਕਿ ਜੰਮੂ ਕਸ਼ਮੀਰ ਦੇ ਵਿੱਚ ਜ਼ਿਲ੍ਹਾ ਬਾਰਾਮੂਲਾ ਵਿਖੇ ਤੈਨਾਤ ਸੀ ਤੇ ਬੀਤੇ ਦਿਨੀ ਪੰਜਾਬੀ ਫੌਜੀ ਜਵਾਨ ਆਪਣੇ ਸਾਥੀਆਂ ਦੇ ਨਾਲ ਗੁਲਮਰਗ ਵਿਖੇ ਪਹਾੜੀ ਇਲਾਕੇ ਦੇ ਵਿੱਚ ਗਸ਼ਤ ਕਰ ਰਿਹਾ ਸੀ, ਪਰ ਅਚਾਨਕ ਪੈਰ ਤਿਲਕਣ ਦੇ ਨਾਲ ਉਹ ਇੱਕ ਡੂੰਘੀ ਖੱਡ ਦੇ ਵਿੱਚ ਜਾ ਡਿੱਗਾ ਤੇ ਅੱਜ ਉਸ ਦੀ ਮ੍ਰਿਤਕ ਦੇਹ ਉਸਦੇ ਜੱਦੀ ਪਿੰਡ ਪਹੁੰਚੀ ਹੈ, ਜਿੱਥੇ ਪਰਿਵਾਰ ਦੇ ਵੱਲੋਂ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਹੈ।
ਮੈਨੂੰ ਮਾਣ ਹੈ ਆਪਣੇ ਪੁੱਤਰ ਸ਼ਹੀਦ ਉੱਤੇ।
ਫੋਨ ਤੇ ਕਦੋਂ ਗੱਲ ਹੋਈ ਸੀ?
ਸੱਤ ਤਰੀਕ ਦੀ ਹੋਈ।
ਕੀ ਕਹਿੰਦਾ ਸੀ?
ਕਹਿੰਦਾ ਮੈਂ ਫਰਵਰੀ ਨੂੰ ਆਉਣਾ। ਮੈਂ ਕਿਹਾ ਨਹੀਂ ਆ ਜਾ, ਵਿਆਹ ਹੀ ਸਾਡੇ, ਆ ਜਾਓ, ਸੱਤ ਗਿਆਰਾਂ ਦਾ ਵਿਆਹ ਸੀ ਤੇ ਆ ਜਾ। ਆਂਦਾ ਨਹੀਂ ਮੰਮੀ, ਮੈਂ ਫਰਵਰੀ 'ਚ ਛੁੱਟੀ ਆਉਣਾ ਹੈ।
ਉਹਦਾ ਵਿਆਹ ਦੀ ਸੁਪਨੇ ਵੀ ਸੰਜੋਏ ਜਾ ਰਹੇ ਸੀ।
ਤੇ ਵਿਆਹ ਠਾਕਾ ਲਵਾ ਕੇ ਗਿਆ ਸੀ, ਪੱਚੀ ਅਗਸਤ ਨੂੰ ਗਿਆ ਸੀ।
ਅੱਛਾ, ਮਾਰਚ ਅਪ੍ਰੈਲ 'ਚ ਵਿਆਹ ਦੀ ਪਲੈਨਿੰਗ ਸੀ।
ਤੇ ਮਾਰਚ ਅਪ੍ਰੈਲ ਦਾ ਵਿਆਹ ਹੀ ਕਰਨਾ ਚਾਹੁੰਦੀ ਹਾਂ, ਪਰ ਹੁਣ ਸ਼ਹੀਦ ਹੋਣ ਕਰਕੇ ਨਹੀਂ ਕਰ ਸਕੇ।
ਅਸੀਂ ਬੜੇ ਇਸ ਵੇਲੇ ਸੋਗਮਈ ਟਾਈਮ ਤੇ ਖੜੇ ਆ। ਗੁਰਦਾਸਪੁਰ ਜ਼ਿਲ੍ਹੇ ਦੇ ਕਾਹਨੂੰਵਾਨ ਬਲਾਕ ਦਾ ਪਿੰਡ ਭੈਣੀ ਖਾਦਰ, ਜਿਹਦਾ ਚੌਵੀ ਸਾਲਾ ਸਾਡਾ ਫੌਜੀ ਸੈਨਿਕ ਗੁਰਪ੍ਰੀਤ ਸਿੰਘ ਸ਼ਹੀਦ ਹੋ ਗਿਆ, ਉਹਦਾ ਸੰਸਕਾਰ ਕੀਤਾ। ਉਹਨਾਂ ਦੇ ਬਾਪ ਨਾਲ ਖੜੇ ਆ ਸਾਡੇ, ਬਹੁਤ ਬਹੁਤ ਵੱਡੇ ਬੰਦੇ, ਆਪਣੇ ਹੱਥੀਂ ਆਪਣੇ ਪੁੱਤ ਦਾ ਸੰਸਕਾਰ ਕੀਤਾ ਇਹਨਾਂ ਨੇ। ਔਰ ਇਹ ਪਿੰਡ ਜਿਹੜਾ, ਮੈਂ ਤਾਂ ਅੱਜ ਸੁਣ ਕੇ ਹੈਰਾਨ ਹੋ ਗਿਆ ਕਿ ਇਸ ਪਿੰਡ ਦੇ ਵਿੱਚ ਇਸ ਵੇਲੇ ਸੌ ਸੌ ਤੋਂ ਵੱਧ ਜਿਹੜੇ ਫੌਜੀ ਸੈਨਿਕ ਆ, ਉਹ ਦੇਸ਼ ਦੀਆਂ ਸਰਹੱਦਾਂ ਦੇ ਉੱਤੇ ਖੜੇ ਆ। ਇੱਕ ਹਜ਼ਾਰ ਦੇ ਕਰੀਬ ਆਬਾਦੀ ਆ ਇਸ ਪਿੰਡ ਦੀ, ਤੇ ਸਮਝ ਲਓ ਕਿ ਹਰ ਦਸਵਾਂ ਬੰਦਾ ਜਿਹੜਾ ਫੌਜ ਦੇ ਵਿੱਚ ਹੈ। ਇਸ ਪਿੰਡ ਦੀ ਬਹੁਤ ਮਤਲਬ ਕੰਟਰੀਬਿਊਸ਼ਨ ਹੈ ਦੇਸ਼ ਦੀ ਸੁਰੱਖਿਆ ਦੇ ਵਾਸਤੇ। ਸੋ ਸਾਡੀ ਡਿਊਟੀ ਲੱਗੀ ਆਪਣੇ ਮੁੱਖ ਮੰਤਰੀ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਕਿ ਸ਼ਹੀਦ ਨੂੰ ਮੋਢਾ ਦੇ ਕੇ ਆਉਣਾ। ਔਰ ਮੈਂ ਪਹਿਲਾਂ ਹੀ ਕਿਹਾ ਕਿ ਇੱਕ ਤਾਂ ਅਸੀਂ ਸ਼ਹੀਦ ਦੇ ਨਾਂ ਦੇ ਉੱਤੇ ਸਟੇਡੀਅਮ ਜਿਹੜਾ ਉਹ ਬਣਾਵਾਂਗੇ ਇਸ ਪਿੰਡ ਦੇ ਵਿੱਚ, ਔਰ ਜਿਹੜਾ ਪਹਿਲੇ ਸ਼ਹੀਦ ਸੁਰਿੰਦਰ ਸਿੰਘ ਜਿਹੜਾ ਦੋ ਹਜ਼ਾਰ ਤਿੰਨ 'ਚ ਸ਼ਹੀਦ ਹੋਇਆ ਸੀਗਾ, ਇਹ ਦੂਜਾ ਸ਼ਹੀਦ ਇਸ ਪਿੰਡ ਦਾ, ਉਹਦੇ ਨਾਂ ਤੇ ਸਕੂਲ ਜਿਹੜਾ ਉਹ ਚੱਲ ਰਿਹਾ, ਉਹਨੂੰ ਵਧੀਆ ਢੰਗ ਦੇ ਨਾਲ ਉਹਨੂੰ ਹੁਣੇ ਦੇਖ ਕੇ ਜਾਂਦੇ ਹਾਂ। ਸਕੂਲ ਦੇਖ ਕੇ ਜੇ ਉਹਦਾ ਕੋਈ ਕੰਮ ਹੋਣ ਵਾਲਾ ਉਹਨੂੰ ਵੀ ਠੀਕ ਕਰਾਂਗੇ। ਔਰ ਇਸ ਪਰਿਵਾਰ ਦੀ ਜਿਹੜੀ ਜਿੰਨੀ ਮਦਦ ਹੈ, ਜਦੋਂ ਫੌਜ ਵੱਲੋਂ ਸਾਰੇ ਪੇਪਰ ਆ ਜਾਣਗੇ, ਤੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਪਾਲਿਸੀਆਂ ਤੁਸੀਂ ਰੋਜ਼ ਹੀ ਦੇਖਦੇ ਹੋ ਕਿ ਮਾਨ ਸਾਹਿਬ ਆਪ ਖੁਦ ਜਾਂਦੇ ਆ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲਣ, ਉਹਨਾਂ ਦੀ ਮਦਦ ਕਰਨ ਵਾਸਤੇ। ਤੇ ਜਦੋਂ ਇਹਨਾਂ ਦਾ ਕੰਪਲੀਟ ਪੇਪਰ ਵਰਕ ਆ ਗਿਆ ਤੇ ਮਾਨ ਸਾਹਿਬ ਖੁਦ ਇਸ ਪਰਿਵਾਰ ਦੀ ਜਿਹੜੀ ਆ ਜਿੰਨੀਆਂ ਅਸੀਂ ਸਰਕਾਰੀ ਸਹੂਲਤਾਂ ਇਹਨਾਂ ਨੂੰ ਅਸੀਂ ਦਿਆਂਗੇ।